ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਅਠਾਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਅਠਾਈ ਸਤੰਬਰ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਦੇਖ ਰਹੇ ਨੇ, ਉਹ ਆਪਣਾ ਪੇਜ ਫੋਲੋ ਕਰ ਲਿਓ। ਸੋ ਰੋਜ਼ ਆਪਾਂ ਨਵੀਂ ਪਸ਼ੂ ਦੀ ਵੀਡੀਓ ਲੈ ਕੇ ਆਉਣੇ ਆ। ਆਪਣੇ ਫਾਰਮ ਤੇ ਹਮੇਸ਼ਾ ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਸਾਰਾ ਸ਼ੈੱਡ ਭਰਿਆ ਹੋਇਆਗਾ ਤੇ ਆਪਣੇ ਕੋਲੇ ਪੰਦਰਾਂ ਤੋਂ ਸੋਲਾਂ ਗਾਈਆਂ ਤਾਜ਼ੀਆਂ ਸੂਈਆਂ ਹੋਈਆਂ, ਬੱਚੇ ਬੱਝੇ ਦੇ ਸਕਦੇ ਹੋ ਤੁਸੀਂ। ਵੀਹ ਤੋਂ ਲੈ ਕੇ ਤੀਹ ਲੀਟਰ ਤੱਕ, ਪੈਂਤੀ ਲੀਟਰ ਤੱਕ ਦੇ ਮਿਲਕ ਕਪੈਸਿਟੀ ਵਾਲੀਆਂ ਗਾਵਾਂ ਮੱਝਾਂ ਸੂਈਆਂ ਹੋਈਆਂ ਨੇ। ਸੋ ਅੱਜ ਆਪਾਂ ਇੱਕ ਸਾਹੀਵਾਲ ਦਾ ਨਗੀਨਾ ਲੈ ਕੇ ਆਏ, ਜਿਹਨੂੰ ਆਪਾਂ ਰਾਣੀ ਗਾਂ ਕਹਿ ਸਕਦੇ ਹਾਂ। ਦੇਖੋ ਵੱਛੀ ਮਗਰ ਆ, ਜੇਰ ਵਗੈਰਾ ਪੈ ਚੁੱਕੀ ਆ, ਤੁਸੀਂ ਦੇਖੋ ਜੇਰ ਪ੍ਰੋਪਰ ਪੈ ਚੁੱਕੀ ਆ, ਆਪਣੇ ਘਰੇ ਸੂਈ ਆ ਇਹ। ਕੱਲ੍ਹ ਸ਼ਾਮ ਨੂੰ ਇਹਦੀ ਡਿਲੀਵਰੀ ਹੋਈ ਆ, ਅੱਜ ਸਵੇਰ ਆਪਾਂ ਵੀਡੀਓ ਕਵਰ ਕਰਦੇ ਆ। ਸੋ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਠੰਡੀ ਸੀਲ ਬਰਫ਼ ਵਰਗੀ ਆ, ਤੁਹਾਨੂੰ ਤੋੜ ਕੇ ਦਿਖਾਵਾਂਗੇ, ਹਾਈਟ ਲੈਂਥ ਚੈੱਕ ਕਰਿਓ। ਬਹੁਤ ਮੇਰੇ ਵੀਰਾਂ ਦਾ ਫੋਨ ਆਉਂਦਾਗਾ ਵੀ ਆਪਾਂ ਨੂੰ ਚੰਗੀ ਸਾਹੀਵਾਲ ਚਾਹੀਦੀ ਆ ਘਰੇ ਦੁੱਧ ਪੀਣ ਵਾਸਤੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ, ਤੁਸੀਂ ਆਪਣੇ ਨਾਲ ਫੋਨ ਕਰਕੇ ਵੱਛੀ ਖਰੀਦ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਵੀ ਮੰਗਾ ਸਕਦਾ ਗਾ, ਥਣਾਂ ਦੀ ਇਹ ਪਾਸ ਕਰਕੇ ਭੇਜਾਂਗੇ। ਸੋ ਇਸ ਤੋਂ ਇਲਾਵਾ ਵੀ ਦੇਖੋ ਆ ਗੱਭਣ ਵੱਛੀਆਂ ਆ, ਸਾਰਾ ਸ਼ੈੱਡ ਆ ਭਰਿਆ ਹੋਇਆਗਾ। ਪੱਚੀ ਤੋਂ ਤੀਹ ਨਗ ਆਪਣੇ ਕੋਲੇ ਫਾਰਮ ਵਾਲੀਆਂ ਵੱਛੀਆਂ, ਪਹਿਲਾ ਦੂਜਾ ਸੂਆ, H F, Jersey, Jersey cross, ਐਰ ਸ਼ਹਿਰ ਸਾਰੇ ਤਰ੍ਹਾਂ ਦਾ ਮਾਲ ਆ। ਸੋ ਜਦ ਮਰਜ਼ੀ ਆਪਣੇ ਫਾਰਮ ਤੇ ਆ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਸੱਠ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੱਕ ਦੀਆਂ ਆਪਣੇ ਕੋਲੇ ਵਹਿੜਾਂ ਹੋਣਗੀਆਂ। ਸੋ ਅੱਜ ਸਾਹੀਵਾਲ ਦੀ ਵੀਡੀਓ ਦਿਖਾਉਣੇ ਆ ਤੁਹਾਨੂੰ। ਸੋ ਦੇਖੋ ਮੂੰਹ ਮੱਥਾ ਦੇਖੋ, ਪਿਉਰ ਸਾਹੀਵਾਲ ਤੇ ਵੱਛੀ ਮਗਰ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਵੱਛੀ ਬਹੁਤ ਪਿਆਰੀ ਆ, ਸੈਕਸਡ ਸੀਮਨ ਦੀ ਵੱਛੀ ਆ, ਕਿਹੜੇ ਸੀਮਨ ਦੀ ਆ ਰਿਕਾਰਡ ਦੇ ਦਾਂਗੇ। ਸੋ ਤੁਹਾਨੂੰ ਤੋੜ ਕੇ ਦਿਖਾਉਣੇ ਆ ਸਾਹੀਵਾਲ, ਕੱਲਾ ਕੱਲਾ ਥਣ ਆ। ਤੋ ਦੇਖੋ ਠੰਡੀ ਸੀਲ ਪੂਰੀ ਆ। ਉਦੋਂ ਬਾਅਦ ਆਪਾਂ ਬੱਚਾ ਲਾ ਕੇ ਪਸਮਾ ਕਰਾ ਕੇ ਧਾਰਾਂ ਵੀ ਮਾਰਾਂਗੇ। ਦੇਖੋ ਕੋਈ ਫੂੰ ਫੂੰ ਕਰਨ ਵਾਲੀ ਨਹੀਂ ਹੈਗੀ, ਬਰੀਡ ਵਾਲੀ ਸਾਹੀਵਾਲ ਆ। ਦੇਖੋ ਕੱਲਾ ਕੱਲਾ ਤੋੜ ਦੇ ਪੁੱਤ, ਤੋੜ ਦੇ ਹੁਣ, ਠੰਡੀ ਸੀਲ ਪੂਰੀ ਜਾਂਦੇ ਆ। ਹੁਣ ਤੁਹਾਨੂੰ ਤੋੜ ਕੇ ਦਿਖਾਉਣੇ ਆਪਾਂ। ਸੋ ਮੇਨ ਚੀਜ਼ ਦੇਖੋ, ਕੱਲਾ ਕੱਲਾ ਨਿਖੜਵਾਂ ਥਣ, ਚਾਰੇ ਥਣ ਗੁੱਠਾਂ ਤੇ ਹੱਥੀ ਦੀ ਚਵਾਈ ਵਾਲਾ ਸੋਹਣਾ ਥਣ ਆ। ਜਿਹੜਾ ਪਹਿਲੇ ਸੂਏ ਦਾ ਰਿਕਾਰਡ ਆ ਉਹ ਸੋਲਾਂ ਸਤਾਰਾਂ ਕਿਲੋ ਦੱਸਿਆ ਗਿਆ, ਪਰ ਤੁਸੀਂ ਅੱਗੇ ਆਪਦੀ ਸੇਵਾ ਨਾਲ ਦੁੱਧ ਲੈਣਾ, ਕਿਉਂਕਿ ਸਾਹੀਵਾਲ ਜਿਹੜੀ ਹੁੰਦੀਆਂ ਨੇ ਵੱਛੀਆਂ, ਇਹ ਜਿੰਨੀ ਸਾਂਭ ਲਓਗੇ ਓਨਾ ਦੁੱਧ ਪਾ ਲਓਗੇ। ਦੇਖੋ ਤੁਰਦੀ ਦਾ ਹਵਾਨਾ ਚੈੱਕ ਕਰਿਓ, ਖਾਣ ਪੀਣ ਨੂੰ ਖੁੱਲ੍ਹੀ ਆ ਪੂਰੀ। ਬਾਕੀ ਮੇਨ ਕੰਮ ਜੇਰ ਦਾ ਗਾ, ਜੇਰ ਜੱਪਾ ਡਨ ਆ। ਦੇਖੋ ਵੱਛੀ ਦੀ ਹਾਈਟ ਲੈਂਥ ਦੇਖੋ, ਕੋਈ ਮੇਰਾ ਵੀਰ ਛੋਟੀ ਮੰਨ ਕੇ ਨਾ ਆਇਓ। ਕੰਬਲ ਦੇਖੋ ਤੇ ਬੰਨ ਦੇਖੋ, ਵੱਛੀ ਦੀ ਫੇਸ ਕੁਆਲਿਟੀ ਦੇਖੋ। ਦੇਖੋ ਰੈੱਡ ਸਬਾਈ, ਰੈੱਡ ਸਾ ਪੂਰੀ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਆਪਾਂ ਪਿਓਰ ਰੈੱਡ ਸਾਹੀਵਾਲ ਲੈਣੀ ਆ। ਦੇਖੋ ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ, ਇਹ ਚੀਜ਼ ਨੇ ਦੁੱਧ ਕਢਾਉਣਾ ਹੁੰਦਾ, ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ। ਦੇਖੋ ਲੈ ਚੱਲ ਬੱਚੇ ਕੋਲ। ਸੋ ਹਾਈ ਤੋਰ ਦੇ, ਲੰਬੀ ਤੋਰ ਦੇ ਮਾੜੀ।
ਸੋ ਮਗਰ ਵੱਛੀ ਆ ਦੇਖੋ, ਜੰਮਦੀ ਬੱਚੀ, ਖੁਰਲੀ ਜਿੱਡੀ ਆ ਇਹ ਜੰਮਦੀ ਬੱਚੀ। ਬੰਨ੍ਹ ਦੇ ਪੁੱਤ, ਬੰਨ੍ਹ ਦੇ, ਬੱਚੇ ਤੋਂ ਦੂਰ ਨਹੀਂ ਜਾਣਾ ਕੋਈ ਨਾ, ਬੰਨ੍ਹ ਦੇ ਘੁਮਾ ਕੇ। ਬਾਕੀ ਮੇਨ ਕੰਮ ਜੇਰ ਦਾ ਹੁੰਦਾ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਸੋ ਹਵਾਨਾ ਦੇਖੋ ਸੋਹਣਾ ਤਿਆਰ ਕੀਤਾ ਹੋਇਆਗਾ ਤੇ ਬੱਚੀ ਮਗਰ ਆ ਦੇਖੋ, ਪਿਉਰ ਸਾਹੀਵਾਲ ਬੱਚੀ। ਇਹ ਦੋ ਸਾਹੀਵਾਲ ਦੇ ਨਗ ਹੋ ਜਾਣਗੇ ਆਪਣੇ ਘਰੇ ਅੱਜ। ਸੋ ਦੇਖੋ ਆਪਾਂ ਪਸਮਾ ਕਰਨ ਲਈ ਬੱਚਾ ਲਾਤਾ ਥੱਲੇ। ਦੇਖੋ ਆਪਾਂ ਹੁਣ ਪਸਮਾ ਕਰਕੇ ਧਾਰਾਂ ਮਰਵਾਵਾਂਗੇ। ਸੋ ਬੱਚਾ ਆਪਾਂ ਪਸਮਾ ਕਰਕੇ ਮੂਹਰੇ ਬੰਨ੍ਹ ਲਿਆ। ਸੋ ਥਣ ਦੇਖੋ, ਪਸਮਾ ਕਰੇ ਬੱਚੀ। ਦੇਖੋ ਬਹਿ ਜਾ ਪੁੱਤ, ਬਹਿ ਜਾ। ਠੰਡੀ ਸੀਲ ਤਾਂ ਐ ਆ ਜੀ, ਦੇਖੋ ਇਹ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਜਿਵੇਂ ਮਰਜ਼ੀ ਉੱਠ ਉੱਠ ਬੈਠੀ ਚੱਲੋ, ਤੁਹਾਨੂੰ ਦੁਬਾਰੇ ਵੀ ਉੱਠ ਕੇ ਬਿਠਾਵਾਂਗੇ। ਦੇਖੋ ਅਗਲੇ ਥਣਾਂ ਦੀ ਚਵਾਈ ਦੇਖੋ, ਪੋਲੀ ਤੇ ਮੋਟੀ ਚਵਾਈ ਆ ਮਗਰਲੇ ਥਣਾਂ ਦੀਆਂ ਮਾਰ। ਦੇਖੋ ਇਹ ਹੁੰਦਾ ਠੰਡਾ ਸੀਲ ਪਸ਼ੂ। ਆਪਾਂ ਕਹਿੰਦੇ ਆ ਵੀ ਇਹ ਜਿਹੜੀਆਂ ਬਰੀਡ ਵਾਲੀਆਂ ਵੱਛੀਆਂ ਹੁੰਦੀਆਂ ਨੇ ਉਹ ਇੰਨੀਆਂ ਠੰਡੀਆਂ ਹੁੰਦੀਆਂ ਨੇ। ਉੱਠ ਖੜ ਪੁੱਤ, ਇੱਕ ਵਾਰੀ ਉੱਠ ਕੇ ਬਹਿ ਜਾ, ਤਸੱਲੀ ਕਰਾ ਦੇ ਮਾੜੀ ਜੀ, ਬਹਿ ਜਾ ਦੁਬਾਰੇ। ਜਿਹੜਾ ਮਰਜ਼ੀ ਬਹਿ ਬਹਿ ਉੱਠੀ ਚੱਲਿਓ। ਦੇਖੋ ਜੀ ਐ ਜਦੋਂ ਮਰਜ਼ੀ ਬਹਿ ਬਹਿ ਉੱਠੀ ਚੱਲਿਓ, ਇਹ ਕੋਈ ਉਹ ਚੀਜ਼ ਨਹੀਂ ਹੈਗੀ, ਨਸਲ ਵਾਲੀ ਸਾਹੀਵਾਲ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਬਸ ਕਰ, ਬਸ ਬਸ ਕਰ, ਬਸ ਕਰ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।